السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ۔ Sukhbir Singh Badal ਹੁਣ ਦੁਬਾਰਾ ਪੰਜਾਬ ਦੇ ਵਿੱਚ ਆਪਣੀ ਹਕੂਮਤ ਨਹੀਂ ਬਣਾ ਸਕਣਗੇ, ਦੁਬਾਰਾ ਸੀਟ ਹਾਸਲ ਨਹੀਂ ਕਰ ਸਕਣਗੇ, ਕਿਉਂਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿਹੜੀ ਅਸਲੀਅਤ ਹੈ ਉਹ ਖੁੱਲ੍ਹ ਕੇ ਆ ਗਈ ਹੈ, ਹਰ ਚੀਜ਼ ਵਾਜ਼ਿਹ ਹੋ ਗਈ ਹੈ। ਪੰਜਾਬ ਦੇ ਲੋਕਾਂ ਦਾ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੀ ਰੱਦੇ ਅਮਲ ਹੈ, ਇਸ ਦੇ ਬਾਰੇ ਜਾਣਾਂਗੇ। ਨਾਲ ਹੀ ਨਾਲ ਬਿਕਰਮ ਸਿੰਘ ਮਜੀਠੀਆ ਦੇ ਬਾਰੇ ਜਾਣਾਂਗੇ, ਜਿਹੜੇ ਕਿ ਜੇਲ੍ਹ ਦੇ ਵਿੱਚ ਘੁਟਨੇ ਟੇਕ ਚੁੱਕੇ ਆ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਹੈਗੇ ਆ। ਉਹਨਾਂ ਦੀ ਰਿਹਾਈ ਦੀ ਜਿਹੜੀ ਆਸ ਉਮੀਦ ਹੈ, ਉਹ ਟੁੱਟਦੀ ਨਜ਼ਰ ਆ ਰਹੀ ਹੈਗੀ ਹੈ, ਕਿਉਂਕਿ ਉਹਨਾਂ ਦੀ ਹਰ ਵਾਰ ਜ਼ਮਾਨਤ ਜਿਹੜੀ ਹੈ ਉਹ ਕੈਂਸਲ ਹੋ ਜਾਂਦੀ ਹੈਗੀ ਹੈ। ਉਹਨਾਂ ਨੂੰ ਹਰ ਵਾਰੀ ਇਹ ਉਮੀਦ ਹੁੰਦੀ ਹੈ ਕਿ ਇਸ ਦਫਾ ਜ਼ਮਾਨਤ ਹੋ ਜਾਏਗੀ, ਪਰ ਜ਼ਮਾਨਤ ਨਹੀਂ ਹੁੰਦੀ। ਇਹਨਾਂ ਖਬਰਾਂ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Sukhbir Singh Badal, Punjab ਦੇ ਲੋਕਾਂ ਨੇ ਅੱਜ ਉਹਨਾਂ ਦੇ ਨਾਲ ਕੀ ਕੀਤਾ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ, ਉਹਨਾਂ ਨੇ ਕਹਿੰਦੇ ਜੀ ਗੋਡੇ ਟੇਕ ਦਿੱਤੇ ਨੇ। ਕਿਉਂ ਟੇਕ ਦਿੱਤੇ ਨੇ, ਉਹ ਵੀ ਤੁਹਾਡੇ ਨਾਲ ਅੱਜ ਖਬਰ ਸਾਂਝੀ ਕਰਨੀ ਹੈ। ਔਰ Sukhbir Singh Badal ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਬਾਰੇ ਕੀ ਕਹਿ ਰਹੇ ਸੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਉਹਨਾਂ ਨੇ ਇੱਕ ਮਾਮਲਾ ਖੜ੍ਹਾ ਕੀਤਾ ਸੀ। ਸੁਖਬੀਰ ਸਿੰਘ ਬਾਦਲ ਨੇ ਪ੍ਰਕਾਸ਼ ਸਿੰਘ ਬਾਦਲ ਬਾਰੇ ਜੋ ਕਿਹਾ ਸੀ, ਉਹਦਾ ਉਲਟਾ ਹੋ ਚੁੱਕਿਆ। ਯਾਨੀ ਪੰਜਾਬ ਦੇ ਲੋਕਾਂ ਨੇ ਅੱਜ ਪੰਜਾਬ ਦੇ ਵਿੱਚ ਕਹਿੰਦੇ ਜੀ ਜੱਗੋ ਤੇਰਵੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਹੋ ਗਈ ਆ। ਅਕਸਰ ਮੈਂ ਤੁਹਾਡੇ ਨਾਲ ਇਹ ਖਬਰਾਂ ਸਾਂਝੀਆਂ ਕਰਦਾ ਕਿ ਪੰਜਾਬ ਦੇ ਅੰਦਰ ਜਿਹੜੇ ਲੋਕ ਇਸ ਖਬਰਾਂ ਨੂੰ ਨਹੀਂ ਲਾਉਂਦੇ ਜਾਂ ਨਹੀਂ ਦਿਖਾਉਂਦੇ ਕਿ ਭਾਈ ਜਿਹੜੇ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਉਹਨਾਂ ਦੇ ਪਿਓ ਯਾਨੀ ਪ੍ਰਕਾਸ਼ ਸਿੰਘ ਬਾਦਲ ਤੱਕ ਜੋ ਪੰਜਾਬ ਦੇ ਵਿੱਚ ਹੁੰਦਾ ਰਿਹਾ, ਜੋ ਬੀਤ ਗਿਆ, ਉਹ ਕੋਈ ਵੀ ਧਰਨਾ ਨਹੀਂ ਚਾਹੁੰਦਾ ਸੀ। ਪਰ ਅਸੀਂ ਤਾਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ, ਚਾਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਵੇ, ਚਾਹੇ ਇੱਥੇ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਕੋਈ ਕਾਂਗਰਸ ਦਾ ਵੱਡਾ ਕੋਈ ਲੀਡਰ ਹੋਵੇ, ਜੋ ਸਾਡੇ ਸਾਹਮਣੇ ਗੱਲ ਆਉਂਦੀ ਹੈ ਨਾ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ। ਇਹ ਮੈਂ ਪਹਿਲੇ ਦਿਨ ਤੁਹਾਨੂੰ ਕਹਿ ਦਿੱਤਾ ਸੀ। ਪਰ ਸੁਖਬੀਰ ਸਿੰਘ ਬਾਦਲ ਬੜੇ ਚਰਚਿਤ ਨੇਤਾ ਨੇ, ਅਕਾਲੀ ਦਲ ਦੇ ਪ੍ਰਧਾਨ ਵੀ ਨੇ। ਬੜਾ ਵੱਡਾ ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਹੁਣ ਪੰਜਾਬ ਦੇ ਅੰਦਰ ਅਸੀਂ ਸਰਕਾਰ ਲਿਆਵਾਂਗੇ ਤੇ ਪੰਜਾਬ ਦੇ ਲੋਕਾਂ ਨੂੰ ਘੁਮਾਉਣ ਤੇ ਲੱਗ ਗਏ ਸੀ। ਯਾਨੀ ਸਰਕਾਰ ਦੇ ਵਿਰੁੱਧ ਜਿਹੜੇ ਵਿਰੋਧੀ ਨੇਤਾ ਉਹ ਚੱਲਦੇ ਹੀ ਆਏ ਨੇ। ਪਰ ਭਾਈ ਇੰਨਾ ਵੀ ਨਹੀਂ ਕਿ ਜਿਹੜਾ ਨਜਾਇਜ਼ ਗੱਲਾਂ ਤੁਸੀਂ ਬਣਾ ਬਣਾ ਕੇ ਅੱਗੇ ਧਰੋ ਤੇ ਫਿਰ ਤੁਹਾਡੇ ਨਾਲ ਉਹ ਹੁੰਦੀ ਆ ਬੇਸ਼ੱਕੀ, ਜਿਹੜੀ ਕਹਿੰਦੇ ਘਰ ਦੇ ਕੁੱਤੇ ਨਾਲ ਵੀ ਨਹੀਂ ਹੁੰਦੀ।
ਸੁਖਬੀਰ ਸਿੰਘ ਬਾਦਲ ਦੇ ਨਾਲ ਅੱਜ ਕੀ ਹੋਇਆ, ਇਹਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਬਾਰੇ ਵੀ ਦੱਸਣਾ ਚਾਹੂੰਗਾ। ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ ਸੁਖਬੀਰ ਸਿੰਘ ਬਾਦਲ ਬਾਰੇ ਕਿ ਬਿਕਰਮ ਸਿੰਘ ਮਜੀਠੀਆ ਨਾ ਜਿਹੜਾ ਇਹਨਾਂ ਦਾ ਦਰਅਸਲ ਦੇ ਵਿੱਚ ਉਸੇ ਨੂੰ ਲੈ ਕੇ ਪੰਜਾਬ ਦੇ ਲੋਕ ਵਿਰੁੱਧ ਹੋਏ ਸੀ ਇਹਨਾਂ ਲੋਕਾਂ ਦੇ। ਸੁਖਬੀਰ ਸਿੰਘ ਬਾਦਲ ਖੁਦ ਆਪਣੀ ਛਵੀ ਜੇਕਰ ਚੰਗੀ ਬਣਾਉਂਦੇ ਨੇ ਤਾਂ ਬਣ ਜਾਂਦੀ, ਪਰ ਇਹਨਾਂ ਦੇ ਸਾਲਾ ਜੀ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ, ਸਾਰਿਆਂ ਨੂੰ ਪਤਾ, ਪਰ ਉਹਨਾਂ ਦੇ ਉੱਤੇ ਵੀ ਕਹਿੰਦੇ ਜੀ ਕਟਾਪਾ ਚੜ੍ਹ ਗਿਆ, ਉਹਨਾਂ ਨੇ ਜੇਲ੍ਹ ਦੇ ਵਿੱਚ ਗੋਡੇ ਟੇਕ ਦਿੱਤੇ ਨੇ। ਯਾਨੀ ਬੜਾ ਲੰਮਾ ਸਮਾਂ ਹੋ ਗਿਆ ਮਜੀਠੀਏ ਨੂੰ, ਉਹਨੂੰ ਲੱਗਦਾ ਸੀ ਕਿ ਮੇਰੀ ਜ਼ਮਾਨਤ ਤਾਂ ਹੋ ਜਾਣੀ ਹੈ। ਉਹਨੇ ਇਹ ਗੱਲ ਆਪਣੇ ਘਰ ਦੇ ਵਿੱਚ ਕਹੀ ਸੀ, ਕਹਿੰਦਾ ਮੈਂ 2-4 ਦਿਨਾਂ ਦੇ ਵਿੱਚ ਆ ਗਿਆ, ਜਿਵੇਂ ਕਿ ਉਹਨਾਂ ਦਾ ਆਪਣਾ ਰਾਜ ਹੋਵੇ। ਪਰ ਉਹ ਗੱਲ ਭੁੱਲ ਗਏ ਸੀ ਕਿ ਜਿਹੜੀ ਸੱਤਾ ਦੇ ਵਿੱਚ ਸਰਕਾਰ ਆ ਨਾ, ਇਹ ਆਮ ਲੋਕਾਂ ਦੀ ਚੁਣੀ ਹੋਈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਮੈਨੂੰ ਇਸ ਤਰ੍ਹਾਂ ਨਹੀਂ ਛੱਡ ਸਕਦੀ ਜਿਵੇਂ ਕਿ ਬਿਕਰਮ ਮਜੀਠੀਏ ਨੇ ਸੋਚ ਰੱਖਿਆ ਸੀ। ਪਰ ਅੱਜ ਤੁਹਾਨੂੰ ਪਹਿਲਾਂ ਮੈਂ Sukhbir Badal ਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੇਲ੍ਹ ਦੇ ਅੰਦਰ ਉਹਨੇ ਗੋਡੇ ਕਾਹਤੋਂ ਟੇਕੇ ਨੇ, ਮਾਮਲਾ ਕੀ ਹੋ ਗਿਆ, ਵਜ੍ਹਾ ਬਹੁਤ ਵੱਡੀ ਹੈ। ਇਹਨੂੰ ਸ਼ੇਅਰ ਕਰਨਾ ਮੇਰਾ ਹੱਕ ਹੈ ਤੇ ਲਾਈਕ ਜ਼ਿਆਦਾ ਤੋਂ ਜ਼ਿਆਦਾ ਕਰਨਾ ਤਾਂ ਕਿ YouTube ਅੱਗੇ ਤੋਂ ਅੱਗੇ ਲੋਕਾਂ ਤੱਕ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਰੈਕਮੈਂਡ ਕਰੇ। ਸੁਣੋ।
ਮੇਰੇ ਵੀਰੋ, ਅੱਜ ਹਲਕਾ ਮਜੀਠਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਏ ਤੇ ਬੇਤੁਕੀਆਂ ਗੱਲਾਂ ਜਿਹੜੀਆਂ ਰੋਜ਼ ਪੰਜਾਬ ਦੇ ਵਿੱਚ ਉਹ ਕਰਦੇ ਨੇ, ਜਿਹਦੇ ਹਲਕੇ ਦੇ ਵਿੱਚ ਜਾਂਦੇ ਨੇ ਉੱਥੇ ਜਾ ਕੇ ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਫਲਾਣ ਕਰ ਦੂੰ, ਮੈਂ ਢੀਂਗ ਕਰ ਦੂੰ। ਪਤਾ ਨਹੀਂ ਆਪਣੇ ਆਪ ਨੂੰ ਕਿੱਡਾ ਕੁ ਨਾਟੂ ਖਾਂ ਸਮਝਦਾ ਹੈ। ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਇਹਨਾਂ ਦਾ ਸਤਿਕਾਰ ਕਰਦਾ, ਪਰ ਜਿਹੜੀਆਂ ਇਹ ਗੱਲਾਂ ਜਿਹੜੀਆਂ ਨਜਾਇਜ਼ ਜਿਹੀਆਂ ਕਰਕੇ ਗਏ ਨਾ, ਮੈਨੂੰ ਉਹਨਾਂ ਗੱਲਾਂ ਤੋਂ ਗੁੱਸਾ ਆਇਆ। ਪਹਿਲੀ ਤੇ ਗੱਲ ਤੁਸੀਂ ਰਹੀ ਖੂਹੀ ਪਾਰਟੀ ਦੇ ਪ੍ਰਧਾਨ ਜੇ, ਹੁਣ ਜੇ ਬੰਦਿਆਂ ਵਾਲੀ ਗੱਲ ਹੈ ਤਾਂ ਉਹਨਾਂ ਇਸ ਗੱਲ ਦਾ ਜਵਾਬ ਜ਼ਰੂਰ ਦਿਓ। ਤੁਸੀਂ ਦੱਸੋ ਮੈਂ ਤੁਹਾਨੂੰ ਫੋਨ ਕਿੱਦਣ ਕੀਤਾ ਜੀ? ਤੁਸੀਂ ਮੈਨੂੰ ਪਿਛਲੇ ਸਾਲ ਫੋਨ ਕੀਤਾ ਕਿ ਮੇਰੀ ਲੜਕੀ ਦੇ ਵਿਆਹ ਤੇ ਆਈਂ, ਤੇ ਮੈਂ ਤੁਹਾਡੀ ਲੜਕੀ ਦੇ ਵਿਆਹ ਤੇ ਗਿਆ ਹਾਂ। ਤੁਹਾਡੀ ਧੀ ਸਾਡੀ ਧੀ 'ਚ ਕੋਈ ਫਰਕ ਨਹੀਂ। ਚਲੋ ਤੁਹਾਨੂੰ ਥੋੜਾ ਜਿਹਾ ਬੋਲਣ 'ਚ ਨਹੀਂ ਬਾਹਲਾ ਤੁਸੀਂ ਚੰਗਾ ਬੋਲਣ 'ਚ ਵਿਸ਼ਵਾਸ ਨਹੀਂ ਰੱਖਦੇ, ਤਾਂਹੀਓ ਤੇ ਤੁਹਾਨੂੰ ਰੱਬ ਨੇ ਸਜ਼ਾ ਦਿੱਤੀ। ਨਹੀਂ ਤੇ 10 ਸਾਲ ਤੁਹਾਡੀ ਸਰਕਾਰ ਰਹੀ ਹੋਵੇ ਪੰਜਾਬ ਦੇ ਵਿੱਚ ਤੇ ਤੁਹਾਡਾ ਆਹ ਹਸ਼ਰ ਹੋ ਜੇ। ਅੱਜ ਤੁਸੀਂ ਮਜੀਠੇ ਰੈਲੀ ਕਰ ਰਹੇ, ਤੁਹਾਡੇ ਕੋਈ 1000 ਬੰਦਾ ਨਹੀਂ ਇਕੱਠਾ ਹੋਇਆ, ਜਿੱਥੇ ਇੱਥੇ 10-10 ਹਜ਼ਾਰ ਦੇ ਇਕੱਠ ਹੁੰਦੇ ਰਹੇ। ਤੇ ਬਾਦਲ ਸਾਹਿਬ, ਇਹ ਗੱਲਾਂ ਜਿਹੜੀਆਂ ਨਾ ਤੁਸੀਂ ਇੱਕ ਜ਼ਿੰਮੇਵਾਰ, ਜੇ ਤੁਸੀਂ ਅੰਮ੍ਰਿਤਧਾਰੀ ਸਿੱਖ ਹੋ, ਤੁਸੀਂ ਝੂਠ ਬੋਲਣ ਲੱਗਿਆ ਪਹਿਲਾਂ ਵੇਖੋ। ਇਹ ਝੂਠ ਤੁਸੀਂ ਬਹੁਤ ਬੋਲਦੇ, ਜਦੋਂ ਬੇਅਦਬੀ ਹੋਈਆਂ ਤੁਸੀਂ ਰੱਜ ਕੇ ਝੂਠ ਬੋਲਿਆ, ਜਦੋਂ 328 ਸਰੂਪ ਨਾ ਲੱਭੇ ਤੁਸੀਂ ਰੱਜ ਕੇ ਝੂਠ ਬੋਲਿਆ। ਤੇ ਤੁਹਾਨੂੰ ਲੋਕ ਬੜੀ ਚੰਗੀ ਤਰ੍ਹਾਂ ਜਾਣ ਚੁੱਕੇ ਆ। ਜੇ ਤੁਸੀਂ ਐਡੇ ਇੱਕ ਪੰਥਕ ਪ੍ਰਧਾਨ ਅਖਵਾਉਣ ਵਾਲੇ, ਤੇ ਤੁਸੀਂ ਮੈਨੂੰ ਦੱਸੋ 328 ਸਰੂਪਾਂ ਤੇ ਕੀਤਾ ਕੀ ਜੇ?
ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਦੀ ਰੱਜ ਕੇ ਕੱਲੀ ਭੰਡੀ ਨਹੀਂ ਹੋ ਰਹੀ, ਬਲਕਿ 328 ਸਰੂਪ ਇਹਨਾਂ ਨੇ ਗਾਇਬ ਕਰਵਾ ਦਿੱਤੇ ਨੇ। ਕਿਉਂ ਕਰਵਾ ਦਿੱਤੇ ਨੇ?
ਇਹ ਵੀ ਬਹੁਤ ਵੱਡਾ ਮਾਮਲਾ ਹੈ, ਤਾਂ ਕਿ ਫਿਰ ਅਸੀਂ ਲੱਭ ਲਵਾਂਗੇ ਤੇ ਫਿਰ ਸਿੱਖ ਕੌਮ ਹੈ ਨਾ ਜਿਹੜੀ, ਉਹ ਪਲਟਾ ਮਾਰ ਕੇ ਸਾਡੇ ਵੱਲ ਨੂੰ ਆ ਜਾਊਗੀ। ਪਰ ਸੁਖਬੀਰ ਸਿੰਘ ਬਾਦਲ ਉਹ ਨੇਤਾ ਨੇ ਅੱਜ ਕੱਲ੍ਹ ਕਹਿੰਦੇ ਜੀ, ਆਹ ਤੁਸੀਂ ਸੁਣ ਹੀ ਲਿਆ ਨਾ, ਬੱਚਿਆਂ ਦੀ ਤਰ੍ਹਾਂ ਉਹਨਾਂ ਦਾ ਦਿਮਾਗ ਹੋ ਚੁੱਕਿਆ ਹੈ। ਉਹ ਹੁਣ ਇੰਨਾ ਮਤਲਬ ਹਿੱਲ ਚੁੱਕੇ ਨੇ, ਯਾਨੀ ਉਹਨਾਂ ਨੂੰ ਲੱਗ ਰਿਹਾ ਕਿ ਸਾਡੀ ਸਰਕਾਰ ਪੰਜਾਬ ਦੇ ਅੰਦਰ ਆ ਜਾਊਗੀ। ਉਹ ਸੁਪਨਾ ਨਹੀਂ ਛੱਡਣਾ ਚਾਹੁੰਦੇ। ਉਹਨਾਂ ਨੂੰ ਪਤਾ ਵੀ ਅਸੀਂ ਸੁਪਨੇ ਵੇਖ ਰਹੇ ਹਾਂ, ਪਰ ਉਹ ਇਸ ਗੱਲ ਨੂੰ ਨਹੀਂ ਛੱਡਣਾ ਚਾਹੁੰਦੇ। ਕਿਉਂ? ਕਿਉਂਕਿ ਬੜਾ ਲੰਮਾ ਸਮਾਂ ਇਹਨਾਂ ਨੇ ਰਾਜ ਕੀਤਾ ਪੰਜਾਬ ਦੇ ਅੰਦਰ। ਜਿਹੜਾ ਬੰਦਾ ਇੱਕ ਵਾਰ ਰਾਜ ਕਰ ਗਿਆ ਨਾ, ਚਾਹੇ ਮੁੱਖ ਮੰਤਰੀ ਜੋ ਵੀ ਹੈ, ਹੁਣ ਉਹਨੂੰ ਕੈਪਟਨ ਨੂੰ ਵੀ ਲੱਗ ਰਿਹਾ, ਉਹ ਵੀ ਇਹਨਾਂ ਦੇ ਵਿੱਚ ਪੈਰ ਮਾਰਦਾ ਫਿਰਦਾ ਹੈ। ਉਹਨੂੰ ਕਹਿੰਦਾ, Sukhbir Badal ਨੂੰ ਕਹਿੰਦਾ, ਗੱਠਜੋੜ ਕਰ ਲੈਂਦੇ ਆ। ਯਾਨੀ ਉਹਨੂੰ ਪਤਾ ਬੀਜੇਪੀ ਨਹੀਂ ਕਰਦੀ, ਪਰ ਉਹ ਬੰਦਾ ਸੁਖਬੀਰ ਸਿੰਘ ਬਾਦਲ ਨਾਲ ਹੱਥ ਮਿਲਾਉਣ ਦੀ ਗੱਲ ਕਿਉਂ ਕਰਦਾ? ਉਹਨੂੰ ਵੀ ਲੱਗਦਾ ਮੈਂ ਮੁੱਖ ਮੰਤਰੀ ਪੰਜਾਬ ਦਾ ਬਣ ਜਾਵਾਂ। ਪਰ ਇੱਥੇ ਜੀ ਪੰਜਾਬ ਦੇ ਅੰਦਰ ਜਨਤਾ ਬਦਲ ਚੁੱਕੀ ਹੈ। ਜਨਤਾ ਪਹਿਲਾਂ ਵਾਲੀ ਭੋਲੀ ਭਾਲੀ ਤਾਂ ਨਹੀਂ ਰਹੀ, ਜਿਹੜੀ ਇਹਨਾਂ ਦੇ ਸਮੇਂ ਦੇ ਵਿੱਚ ਗਰੀਬ ਲੋਕਾਂ ਨੂੰ ਤਾਂ ਦੇਖੋ ਇਹ ਆਟੇ ਦਾਲਾਂ ਦੇ ਵਿੱਚ ਉਲਝਾ ਦਿੰਦੇ ਸੀ, ਹੋਰ ਮਾੜੇ ਮੋਟੇ ਵਰਗ ਦੇ ਜਿਹੜੇ ਬਾਕੀ ਦੇ ਬਚੇ ਲੋਕ, ਉਹਨਾਂ ਨੂੰ ਖਾਲੀਆਂ ਨਾਲੀਆਂ ਦੇ ਵਿੱਚ ਉਲਝਾ ਲੈਂਦੇ ਸੀ। ਬਹੁਤ ਸਾਰੇ ਜਿਹੜੇ ਹੋਰ ਕਈ ਕਿਸਾਨ ਭਾਈਚਾਰੇ ਬਚੇ, ਉਹਨਾਂ ਨੂੰ ਹੋਰ ਮਾਮਲਿਆਂ ਦੇ ਵਿੱਚ ਅੜਾ ਲੈਂਦੇ ਸੀ, ਤਾਂ ਕਿ ਸਾਡੀ ਸਰਕਾਰ ਪੱਕੇ ਰੂਪ ਦੇ ਵਿੱਚ ਹਮੇਸ਼ਾ ਬਣਦੀ ਰਹੇ। ਪਰ ਉਹ ਬਾਦਲ ਦੇ ਸਮੇਂ ਜੋ ਪਾਪ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਉਹ ਕਹਿੰਦੇ ਆ ਨਾ, ਮੇਰੇ ਪਿਤਾ ਦੀ ਸੋਚ ਬੜੀ ਵਧੀਆ ਸੀ। ਉਹਨਾਂ ਦੀ ਸੋਚ ਇਹਨਾਂ ਨੂੰ ਵਧੀਆ ਤਾਂ ਲੱਗਦੀ ਸੀ, ਉਹ ਜਿਹੜੀ ਕੁਰਸੀ ਸੀ ਉਹ ਇਹਨਾਂ ਦੇ ਘਰ ਦੇ ਵਿੱਚੋਂ ਹਿਲਦੀ ਨਹੀਂ ਸੀ, ਉਹ ਜਾਂਦੀ ਨਹੀਂ ਸੀ। ਦੋ ਘਰਾਂ ਦੇ ਵਿੱਚ ਸਰਕਾਰ ਘੁੰਮਦੀ ਰਹੀ ਹੈ, ਕਾਂਗਰਸ ਕਦੇ ਅਕਾਲੀ ਦਲ, ਕਦੇ ਕਾਂਗਰਸ ਕਦੇ ਅਕਾਲੀ ਦਲ, ਇਹੀ ਹੁੰਦਾ ਰਿਹਾ ਪੰਜਾਬ ਦੇ ਨਾਲ। ਤਾਂ ਪੰਜਾਬ ਦੇ ਲੋਕਾਂ ਨੇ ਹੁਣ ਬਦਲ ਦਿੱਤਾ। ਤਾਂ ਬਿਕਰਮ ਸਿੰਘ ਮਜੀਠੀਏ ਤੇ ਆ ਜਾਓ। ਬਿਕਰਮ ਸਿੰਘ ਮਜੀਠੀਆ ਨੇ ਜੇਲ੍ਹ ਦੇ ਵਿੱਚ ਕਹਿੰਦੇ ਗੋਡੇ ਟੇਕ ਦਿੱਤੇ ਗਏ ਨੇ। ਯਾਨੀ ਜੇਲ੍ਹ ਦਾ ਜਿਹੜਾ ਪ੍ਰਸ਼ਾਸਨ ਹੈ ਨਾ, ਉਹ ਵੀ ਇੱਕ ਐਸੀ ਡਿਊਟੀ ਨਿਭਾ ਰਿਹਾ ਆਪਣੇ ਫਰਜ਼ ਦੇ ਮੁਤਾਬਕ। ਬਿਕਰਮ ਸਿੰਘ ਮਜੀਠੀਆ ਨੂੰ ਲੱਗਦਾ ਸੀ ਮੇਰੀ ਜ਼ਮਾਨਤ ਹੋ ਜਾਣੀ ਹੈ, ਪਰ ਬਿਕਰਮ ਸਿੰਘ ਮਜੀਠੀਆ ਨੂੰ ਉਹਨਾਂ ਦੇ ਕਹਿਣ ਦੇ ਅਨੁਸਾਰ ਚੱਲਣਾ ਪੈ ਰਿਹਾ। ਪਹਿਲਾਂ ਤਾਂ ਕਹਿੰਦੇ ਸੀ ਪਿੱਛੇ ਜਿਹੇ, ਕਹਿੰਦੇ ਜੀ ਸਿਰਹਾਣਾ ਮੰਗਦਾ, ਉਹਨੂੰ ਪਾਸਤਾ ਵੀ ਚਾਹੀਦਾ, ਬਰਗਰ ਵਗੈਰਾ ਵੀ ਪਤਾ ਨਹੀਂ ਮੰਗਦਾ ਕਹਿੰਦੇ।